ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਿਹੀ ਧਿਆਨਯੋਗ ਗੱਲਾਂ ਨੇ। ਅੱਜ ਆਪਾਂ ਜਿਹੜਾ ਵਿਸ਼ਾ ਗਾ, ਉਹ ਵਿਸ਼ਾ ਹੀ ਇਹੋ ਜਿਹਾ ਗਾ ਜਿਹੜਾ ਕਿ ਦਿਲ ਨੂੰ ਝੰਜੋੜ ਦੇਣ ਵਾਲਾ ਗਾ, ਆਤਮਾ ਨੂੰ ਝੰਜੋੜ ਦੇਣ ਵਾਲਾ ਗਾ। ਵੀਡੀਓ ਨੂੰ ਪੂਰੀ ਦੇਖਿਓ। ਇਹਦੇ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜਿਹੜੀ ਗੱਲਬਾਤ ਆ, ਉਹ ਵੀ ਸੁਣਾਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਪਿਛਲੇ ਦਿਨ ਜਿਹੜੀ ਘਟਨਾ ਵਾਪਰੀ ਆ ਫਿਰੋਜ਼ਪੁਰ ਦੇ ਵਿੱਚ ਆ, ਇੱਕ ਪੰਜ ਸਾਲਾ ਬੱਚਾ ਕਿਡਨੈਪ ਕਰਕੇ ਇੱਕ ਭਈਏ ਵੱਲੋਂ ਜਿਹੜਾ ਉਸ ਦੇ ਨਾਲ ਬਦਫੈਲੀ ਕੀਤੀ ਗਈ। ਇੱਥੋਂ ਤੱਕ ਕਿ ਯੂਪੀ ਦੇ ਭਈਏ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਆ, ਉਹਦੇ ਉੱਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਧਿਆਨ ਨਾਲ ਸੁਣਨਾ, ਕਿਵੇਂ ਉਸ ਬੱਚੇ ਨੂੰ ਰ- ਜਿਹੜਾ ਬਦਫੈਲੀ ਕਰਕੇ ਉਹਦੇ ਨਾਲ ਰਾਡਾਂ ਪਾ ਪਾ ਕੇ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਤੇ ਹੁਣ ਪੰਜਾਬ ਦੇ ਵਿੱਚ ਇੱਕ ਮੁਹਿੰਮ ਵੀ ਚੱਲੀ ਹੋਈ ਆ ਕਿ ਪੰਜਾਬ ਬਚਾਓ ਤੇ ਭਈਏ ਭਜ- ਭਜਾਓ। ਇਹਦੇ ਤਹਿਤ ਜਿਹੜਾ ਹੈਸ਼ਟੈਗ ਜਿਹੜਾ ਲਗਾਇਆ ਜਾ ਰਿਹਾ ਜ਼ਰੂਰੀ ਆ। ਤੇ ਆਪਾਂ ਗੱਲਬਾਤ ਅੱਜ ਇਸ ਵਿਸ਼ੇ ਤੇ ਕਰਨੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀ ਆਪਾਂ ਮਜ਼ਦੂਰ ਕਹਿੰਦੇ ਆ, ਜਿਹੜਾ ਖਾਸ ਕਰਕੇ ਆਪਾਂ ਭਈਏ ਕਹਿੰਦੇ ਆ, ਹਰ ਇੱਕ ਪਿੰਡ ਤੇ ਸ਼ਹਿਰਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਆ। ਹੁਣ ਲਗਾਤਾਰ ਇਹ ਬਹੁਤ ਜਿਹੜੀਆਂ ਸੰਸਥਾਵਾਂ ਨੇ, ਪੰਜਾਬ ਸਮਾਜ ਸੇਵੀ, ਜਿਵੇਂ ਕਿ ਲੱਖਾ ਸਿਧਾਣਾ ਪਿਛਲੇ ਕਈ ਸਾਲਾਂ ਤੋਂ ਜਿਹੜਾ ਪਿੜਦਾ ਆ ਰਿਹਾ, ਲੋਕਾਂ ਨੂੰ ਜਾਗਰੂਕ ਕਰਦਾ ਆ ਰਿਹਾ ਕਿ ਭਾਈ ਤੁਸੀਂ ਇਹਨਾਂ ਇਹਨਾਂ ਗੱਲਾਂ ਤੇ ਧਿਆਨ ਦੇ ਲਓ ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ। ਪਰ ਸਾਡੇ ਲੋਕਾਂ ਦਾ ਇੱਕ ਇਹ ਹੁੰਦਾ ਕਿ ਫਲਾਨਾ ਬੋਲਦਾ ਕਿ ਭਾਈ ਅਸੀਂ ਉਹਦੀ ਗੱਲ ਨਹੀਂ ਮੰਨਣੀ। ਇਹ ਨਾ ਮੰਨੋ ਭਾਈ ਤੁਸੀਂ ਕਿਸੇ ਦੀ ਗੱਲ ਆ, ਤੁਸੀਂ ਆਪਣੇ ਅੱਖਾਂ ਦੇ ਨਾਲ ਤੇ ਕੰਨਾਂ ਦੇ ਨਾਲ ਸਾਰਾ ਕੁਝ ਦੇਖ ਤੇ ਸੁਣ ਰਹੇ ਹੋ। ਜੇਕਰ ਫਿਰ ਵੀ ਤੁਹਾਡੇ ਕੋਲ ਕੋਈ ਜ਼ਮੀਰ ਤੁਹਾਡੀ ਕੋਈ ਜਾਗਦੀ ਨਹੀਂ, ਮਰੀ ਹੋਈ ਆ, ਫਿਰ ਉਹਦਾ ਕੁਝ ਨਹੀਂ ਕਰ ਸਕਦੇ। ਤੇ ਹੁਣ ਜਿਹੜਾ ਕਿ ਉਹ ਬੱਚਾ ਜਿਹੜਾ ਫਿਰੋਜ਼ਪੁਰ ਦੇ ਵਿੱਚ ਮਾਰਿਆ, ਪੰਜ ਸਾਲ ਦਾ ਬੱਚਾ, ਇੱਕ ਭਈਏ ਵੱਲੋਂ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਉਹ ਵੀਡੀਓ ਸਾਹਮਣੇ ਆਈ ਆ, ਕਿਵੇਂ ਉਹਨੂੰ ਜਿਹੜਾ ਮੋਟਰਸਾਈਕਲ ਤੇ ਜਿਹੜਾ ਬਿਠਾ ਕੇ ਜਿਹੜਾ ਜਿਹੜਾ ਉਹ ਕ੍ਰਾਸ ਕਰਦਾ ਹੈਗਾ, ਲਾਈਨ ਪਾਰ ਕਰਦਾ ਹੈਗਾ। ਉਸ ਤੋਂ ਬਾਅਦ ਜਿਹੜਾ ਫਿਰ ਦੂਜੇ ਤੀਜੇ ਦਿਨ ਬੱਚੇ ਦੀ ਜਿਹੜੀ ਲਾਸ਼ ਆ ਜਿਹੜੀ ਉਹ ਝਾੜੀਆਂ 'ਚੋਂ ਮਿਲਦੀ ਆ। ਬੜੀ ਜਿਹੜੀ ਦੁਖਦਾਈ ਘਟਨਾ ਗੀ ਪੰਜਾਬ ਦੇ ਵਿੱਚ। ਇਹ ਪਹਿਲੀ ਘਟਨਾ ਨਹੀਂ, ਪਹਿਲਾਂ ਵੀ ਕਈ ਘਟਨਾ ਵਾਪਰ ਚੁੱਕੀਆਂ ਨੇ। ਅਨੇਕਾਂ ਜਿਹੜਾ ਪ੍ਰਵਾਸੀ ਭਈਏ ਜਿਹੜਾ ਮਜ਼ਦੂਰ ਆ, ਜਿਹੜਾ ਅਨੇਕਾਂ ਕਤਲ ਕਰ ਚੁੱਕੇ ਆ ਜ਼ਿਮੀਂਦਾਰਾਂ ਦਾ। ਕਿਸੇ ਨੂੰ ਮੋਟਰ ਉੱਤੇ ਮਾਰ ਦਿੰਦੇ ਆ, ਕਿਸੇ ਨੂੰ ਘਰ ਦੇ ਵਿੱਚ ਵੜ ਕੇ ਮਾਰ ਦਿੰਦੇ ਆ। ਪਰ ਪੰਜਾਬ ਅਜੇ ਸੁੱਤਾ ਪਤਾ ਨਹੀਂ ਕਿਉਂ ਪਿਆ।
ਤੇ ਹੁਣ ਬੇਸ਼ੱਕ ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਕਹਿੰਦੇ ਕਾਨੂੰਨ ਆਪਣਾ ਕੰਮ ਕਰੂਗਾ। ਤੇ ਅਸੀਂ ਕਹਿੰਦੇ ਭਈਏ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰ ਦਿੰਦੇ ਆ, ਕਹਿੰਦੇ ਸਾਡੇ ਧੀਆਂ ਪੁੱਤ ਪੁੱਤਾਂ ਦੇ ਨਾਲ ਆ ਇਸ ਤਰ੍ਹਾਂ ਵਤੀਰਾ ਕਰਦੇ ਆ, ਤੇ ਅਸੀਂ ਸਾਰਾ ਕੁਝ ਅੱਖਾਂ ਮੀਚ ਕੇ ਸਹੀ ਜਾ ਰਹੇ ਆ। ਤੇ ਤੁਹਾਨੂੰ ਪਹਿਲਾਂ ਮੈਂ ਇੱਕ ਅੰਮ੍ਰਿਤਪਾਲ ਦੀ ਜਿਹੜੀ ਉਹਨਾਂ ਦੇ ਮਾਪਿਆਂ ਦੇ ਨਾਲ ਵੀਡੀਓ ਕਾਲ ਆ ਜਿਹੜੀ ਉਹ ਵਾਇਰਲ ਹੋ ਰਹੀ ਆ, ਤੁਹਾਨੂੰ ਪਹਿਲਾਂ ਉਹ ਸੁਣਾ ਦੇਵਾਂ, ਫਿਰ ਆਪਾਂ ਇਸ ਟੌਪਿਕ ਤੇ ਗੱਲਬਾਤ ਅੱਗੇ ਵਧਾਉਣੇ ਆ। ਤੇ ਜ਼ਰੂਰ ਤੁਸੀਂ ਸੁਣਨਾ ਧਿਆਨ ਦੇ ਨਾਲ, ਕਿਉਂਕਿ ਮੁੱਦਾ ਬੜਾ ਗੰਭੀਰ ਆ, ਸੋਚਣ ਵਾਲਾ। ਇਹ ਨਾ ਸੋਚਿਓ ਕਿ ਜੀ ਸਾਰੇ ਭਈਏ ਨਹੀਂ ਜੀ ਗਲਤ ਹੁੰਦੇ ਜੀ, ਮਾੜੇ ਨਹੀਂ ਹੁੰਦੇ, ਕੁਝ ਹੁੰਦੇ ਆ। ਜੇਕਰ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ ਤੇ ਆਪਾਂ ਨੂੰ ਵੀਜ਼ੇ ਤੋਂ ਬਿਨਾਂ ਜਿਹੜਾ ਜਾਣ ਨਹੀਂ ਦਿੱਤਾ ਜਾਂਦਾ। ਤੇ ਹੁਣ ਕਹਿੰਦੇ ਜੀ ਇਹ ਇੱਕ ਇਹੋ ਜਿਹੀ ਸਟੇਟ ਆ, ਇਹੋ ਜਿਹਾ ਸੂਬਾ ਗਾ, ਜਾਂ ਆਪਾਂ ਕਹਿ ਲਈਏ ਕਿ ਇਹੋ ਜਿਹਾ ਦੇਸ਼ ਆ ਕਿ ਜਿਹੜਾ ਵੀ ਆਉਂਦਾ ਮੂੰਹ ਚੱਕ ਕੇ ਇੱਥੇ ਪੰਜਾਬ ਦੇ ਵਿੱਚ ਆ ਕੇ ਵੜ ਜਾਂਦਾ, ਨਾ ਉਹਦਾ I card ਸਹੀ ਹੁੰਦਾ, ਨਾ ਉਹਦਾ ਫਲਾ ਕੁਝ ਵੀ ਨਹੀਂ ਸਹੀ ਹੁੰਦਾ। ਜਿਹੜੇ ਕਿ ਲੋਕ ਕਈ ਆਪਣੇ ਇੱਥੇ ਦੁੱਖ ਲੱਗੂ ਹੁਣ ਕਈਆਂ ਨੂੰ ਜਵਾਈ ਬਣਾਏ ਹੋਏ ਆ ਲੋਕਾਂ ਨੇ, ਕਈਆਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਹੋਏ ਆ ਜਾਂ ਉਹਨਾਂ ਦੀ ਪੁਸ਼ਤ ਪਨਾਹ ਕਰਦੇ ਆ ਕਿ ਜੀ ਇਹ ਭਈਏ ਤਾਂ ਬਹੁਤ ਚੰਗੇ ਹੁੰਦੇ ਆ, ਕਿ ਇਹ ਸਾਡੇ ਜੀ ਇਹ ਵਫਾਦਾਰ ਹੁੰਦੇ ਆ। ਹੋਣਗੇ ਭਾਈ ਦੋ ਚਾਰ ਪਰਸੈਂਟ ਜੇ ਆਪਾਂ ਕਹਿ ਲਈਏ ਚਲੋ ਚੱਜ ਦੇ ਹੋਣਗੇ, ਨਹੀਂ ਨੜਿਨਵੇਂ ਪਰਸੈਂਟ ਇਹਨਾਂ ਦਾ ਬੇੜਾ ਗਰਕ ਹੋ ਚੁੱਕਿਆ ਹੈਗਾ। ਇਹਨਾਂ ਦੇ ਜਿਹੜੀ ਮਾਨਸਿਕਤਾ ਜਿਹੜੀ ਉਹ ਵਿਗੜ ਚੁੱਕੀ ਆ। ਜਿਹੜਾ ਪੰਜਾਬ ਨੂੰ ਇਹ ਜਿੱਥੇ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਨੇ, ਉੱਥੇ ਜਿਹੜੇ ਅਜਿਹੇ ਟੁੱਕਰ ਬੋਚਾਂ ਨੂੰ ਜਿਹੜਾ ਪੰਜਾਬ ਖਤਮ ਕਰਨ ਲਈ ਸੱਦਿਆ ਹੋਇਆ ਹੈਗਾ। ਤੇ ਤੁਹਾਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਕਿ ਬੇਸ਼ੱਕ ਉਹ ਭਗੌੜਾ ਗਾ ਤੇ ਉਹਦੇ ਸਾਥੀ ਫੜੇ ਹੋਏ ਨੇ, ਪਰ ਉਹ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਕੋਈ ਮੁੱਦਾ ਹੋਵੇ, ਪਿਛਲੇ ਦਿਨ ਇੱਕ ਜਿਹੜਾ ਕੁੜੀ ਦਾ ਮੁੱਦਾ ਉੱਠਿਆ ਸੀ, ਬਾਅਦ ਵਿੱਚ ਸਮਝੌਤਾ ਕਰ ਲਿਆ। ਉਸ ਜਿਹੜਾ ਕਿ ਛੋਟਾ ਬੱਚਾ ਜਿਹੜਾ ਪੰਜ ਸਾਲ ਦਾ ਮਾਰਿਆ ਗਾ, ਉਹਦੇ ਪਿਤਾ ਦੇ ਨਾਲ ਗੱਲਬਾਤ ਹੁੰਦੀ ਹੈ। ਇੱਕ ਉਹਨਾਂ ਦੀ ਛੋਟੀ ਲੜਕੀ ਹੈ, ਸ਼ਾਇਦ ਸੱਤ ਕੁ ਸਾਲ ਦੀ ਆ, ਉਹਦੇ ਨਾਲ ਵੀ ਗੱਲਬਾਤ ਕਰਦਾ ਹੈਗਾ। ਤੁਸੀਂ ਸੁਣ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਕਿ ਜੇਕਰ ਭਾਈ ਤੁਹਾਨੂੰ ਪ੍ਰਸ਼ਾਸਨ ਤੇ ਯਕੀਨ ਆ, ਕਾਨੂੰਨ ਤੇ ਯਕੀਨ ਆ, ਤਾਂ ਉਸ ਦੇ ਹਿਸਾਬ ਦੇ ਨਾਲ ਚੱਲੋ। ਜੇਕਰ ਤੁਹਾਨੂੰ ਲੱਗਦਾ ਕਿ ਕਾਨੂੰਨ ਇਹਦੇ ਵਿੱਚ ਕੁਝ ਨਹੀਂ ਕਰ ਰਿਹਾ, ਤਾਂ ਅਸੀਂ ਉਸ ਦੇ ਹਿਸਾਬ ਦੇ ਨਾਲ ਚੱਲਾਂਗੇ। ਸਾਨੂੰ ਜੇਲ੍ਹ ਦੱਸਿਆ ਜਾਵੇ ਕਿਹੜੀ ਉਹ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈਗਾ। ਫਿਲਹਾਲ ਦੱਸਿਆ ਜਾ ਜਾ ਰਿਹਾ ਕਿ ਉਹ ਰਿਮਾਂਡ ਤੇ ਆ। ਸਾਨੂੰ ਇੱਕ ਆਸ ਜ਼ਰੂਰ ਆ ਕਾਨੂੰਨ ਦੇ ਉੱਪਰ ਕਿ ਕਾਨੂੰਨ ਜਿਹੜਾ, ਕਿਉਂਕਿ ਕਾਨੂੰਨ ਇੰਨਾ ਅੰਨਾ ਵੀ ਨਹੀਂ ਜੇ ਆਪਾਂ ਸੋਚੀਏ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਜਿਨ੍ਹਾਂ ਨੇ ਬੁੱਚੜ ਅਫਸਰਾਂ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਸੀ, ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਚੁੱਕੀਆਂ ਨੇ ਤੇ ਹੋ ਰਹੀਆਂ ਨੇ ਲਗਾਤਾਰ। ਤੇ ਇਹਦਾ ਜਿਹੜਾ ਮਾਮਲਾ ਛੋਟੇ ਜਿਹੇ ਬੱਚੇ ਦਾ ਮਾਮਲਾ ਹੈਗਾ, ਤੇ ਬੱਚਾ ਵੀ ਇਸ ਨਿਰਦਈ ਪਾਪੀ ਜ਼ਾਲਮ ਨੇ ਇਸ ਤਰ੍ਹਾਂ ਮਾਰਿਆ ਕਿ ਕੋਹ ਕੋਹ ਕੇ, ਜਿਸ ਤਰ੍ਹਾਂ ਕੋਈ ਬਾਹਲੀ ਵੱਡੀ ਕਿਸੇ ਦੇ ਨਾਲ ਦੁਸ਼ਮਣੀ ਹੁੰਦੀ ਆ, ਉਹ ਵੀ ਬੱਚੇ ਉੱਤੇ ਵਾਰ ਨਹੀਂ ਕਰਦਾ।
ਤੇ ਪਰ ਜੋ ਕੁਝ ਉਸ ਨਿਰਦਈ ਨੇ ਉਸ ਬੱਚੇ ਦੇ ਨਾਲ ਹੱਦਾਂ ਪਾਰ ਕੀਤੀਆਂ ਤੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਸੁਣ ਰਹੇ ਹੋ ਕਈ ਦਿਨਾਂ ਤੋਂ। ਪਰ ਹੁਣ ਤੁਸੀਂ ਇੱਥੇ ਇੱਕ ਗੱਲ ਇਹ ਸੋਚਣ ਵਾਲੀ ਬਣਦੀ ਆ ਕਿ ਆਖਰ ਪੰਜਾਬ ਦੇ ਵਿੱਚ ਹੀ ਲੋਕ ਇਹ ਆ ਕੇ ਪੰਜਾਬ ਦਾ ਹੀ ਖਾਂਦੇ ਆ, ਪੰਜਾਬ ਨੂੰ ਵੰਗਾਰਦੇ ਆ, ਪੰਜਾਬ ਦੇ ਧੀਆਂ ਪੁੱਤਾਂ ਨੂੰ ਕਤਲ ਕਰਦੇ ਆ, ਪੰਜਾਬ ਦੇ ਸਿਰ ਤੋਂ ਪਲਦੇ ਆ, ਪੰਜਾਬ ਦੇ ਸਿਰ ਤੋਂ ਰੋਟੀ ਖਾਂਦੇ ਆ। ਤੇ ਲੋਕਾਂ ਨੂੰ ਹੁਣ ਭਾਈ ਉੱਠਣਾ ਚਾਹੀਦਾ, ਪੰਜਾਬ ਦੇ ਵਾਸੀਆਂ ਨੂੰ। ਤੇ ਮੈਂ ਇਹ ਨਹੀਂ ਕਹਿੰਦਾ ਕਿ ਭਾਈ ਤੁਸੀਂ ਡਾਂਗਾ ਫੜ ਲਓ, ਤੁਸੀਂ ਚਾਹੇ ਕਾਨੂੰਨ ਦਾ ਸਹਾਰਾ ਲਓ, ਤੁਸੀਂ ਚਾਹੇ ਜੋ ਮਰਜ਼ੀ ਕਰੋ, ਇਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਭਜਾਓ, ਇਹਨਾਂ ਨੂੰ ਡੱਕਰੋ, ਇਹਨਾਂ ਨੂੰ ਚੱਲੋ ਕਹਦੇ ਭਾਈ ਜਿੱਥੋਂ ਆਏ ਆ ਤੁਸੀਂ, ਯੂਪੀ ਬਿਹਾਰ ਤੋਂ ਆਏ ਆ, ਉੱਥੇ ਜਾ ਕੇ ਆਪਣਾ ਕੰਮ ਕਰੋ, ਕਾਰੋਬਾਰ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਾੜੇ ਹੁੰਦੇ ਆ, ਪਰ ਜਦੋਂ ਵਿਸ਼ਵਾਸ ਉੱਠ ਜਾਵੇ ਕਿਸੇ ਉੱਤੋਂ, ਫਿਰ ਸਾਨੂੰ ਸਾਰੇ ਮਾੜੇ ਲੱਗਣ ਲੱਗ ਪੈਂਦੇ ਆ। ਇਸ ਕਰਕੇ ਜਿਹੜਾ ਇਹਨਾਂ ਦੇ ਉੱਪਰ ਆ, ਜਿੱਥੇ ਸਰਕਾਰ ਨੂੰ ਪੂਰਾ ਜਿਹੜਾ ਜ਼ੋਰ ਲਾਉਣਾ ਚਾਹੀਦਾ, ਪੰਜਾਬ ਨੂੰ ਪਹਿਲ ਦੇ ਆਧਾਰ ਤੇ ਪੰਜਾਬ ਪੰਜਾਬ ਸਰਕਾਰ ਦਾ ਕੰਮ ਬਣਦਾ, ਇਸ ਦਾ ਪ- ਪ੍ਰਸ਼ਾਸਨ ਦਾ ਕੰਮ ਬਣਦਾ, ਇਹਨਾਂ ਨੂੰ ਇੱਥੇ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ। ਜੇਕਰ ਸਰਕਾਰਾਂ ਫਿਰ ਵੀ ਨਹੀਂ ਇਹ ਚਾਹੁੰਦੀਆਂ, ਕਿਉਂਕਿ ਉਹਨਾਂ ਦਾ ਵੋਟ ਰਾਜ ਆ, ਉਹਨਾਂ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ, ਉਹ ਨਹੀਂ ਚਾਹੁੰਦੇ ਕਿ ਸਾਡੀਆਂ ਵੋਟਾਂ ਜਿਹੜੀਆਂ ਖਰਾਬ ਹੋਣ ਤੇ ਸਾਨੂੰ ਜਿਹੜਾ ਕਿ ਇੱਥੋਂ ਦੂਜੀਆਂ ਪਾਰਟੀਆਂ ਵੀ ਇਹਨਾਂ ਦੇ ਹੱਕ ਦੇ ਵਿੱਚ ਆ ਜਾਂਦੀਆਂ ਕਈ ਵਾਰ। ਪਰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਪੰਜਾਬ ਜੇਕਰ ਐਸੇ ਇਕੱਠਾ ਹੋ ਜਾਵੇ ਤਾਂ ਇਹਨਾਂ ਨੂੰ ਭਜਾਇਆ ਜਾਵੇ, ਤਾਂ ਅਜਿਹੀਆਂ ਘਟਨਾ ਜਿਹੜੀਆਂ ਵਾਪਰਦੀਆਂ ਨੇ ਲਗਾਤਾਰ, ਉਹ ਨਾ ਵਾਪਰਨ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਗਲੀ ਜਿਹੜੀ ਗੱਲਬਾਤ ਆ ਅਗਲੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਸੁਣਾਉਣੇ ਆ। ਉਦੋਂ ਤੱਕ ਨੂੰ ਦਿਓ ਇਜਾਜ਼ਤ। ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਆਪਣੇ ਕਮੈਂਟ ਜ਼ਰੂਰ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।